ਸਵਾਗਤ ਹੈ ਦੋਸਤੋ ਆਪਣੇ ਇਸ ਵੀਡੀਓ ਦੇ ਵਿੱਚ ਅਤੇ ਆਪਣੇ ਚੈਨਲ Pb05 3630 ਤੇ। ਅੱਜ ਆਪਾਂ ਤੁਹਾਡੇ ਵਾਸਤੇ sale ਦੇ ਲਈ ਟਰੈਕਟਰ ਲੈ ਕੇ ਆਏ ਹਾਂ, newholland 3630 special edition. Tractor ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ, ਜਿਵੇਂ ਕਿ ਟਰੈਕਟਰ ਦਾ ਮਾਡਲ, ਰੇਟ, ਏਰੀਆ, ਵੀਰ ਦਾ ਮੋਬਾਈਲ ਨੰਬਰ ਔਰ ਟਰੈਕਟਰ ਦੀ ਕੰਡੀਸ਼ਨ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਇਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਗੱਲ ਕਰੀਏ ਆਪਾਂ ਟਰੈਕਟਰ ਦੀ, ਇਹ ਹੈ ਜੀ newholland 3630 special edition. ਸਾਰਾ ਓਰੀਜਨਲ ਟਰੈਕਟਰ ਆ, ਕਿਤੇ ਵੀ ਰੰਗ ਪੇਂਟ ਨਹੀਂ ਹੋਇਆ। ਟੌਪ ਮਾਡਲ ਟਰੈਕਟਰ ਹੈ, 3 ਸਪੀਡ, 90% ਟਾਇਰ ਹੈ ਨਾਲ ਦੇ ਗੁੱਡੀਅਰ ਦੇ, ਮੂਹਰਲੇ ਟਾਇਰ ਜਹਾਜ਼ੀ ਲੱਗੇ ਹੋਏ ਆ। ਕੰਡੀਸ਼ਨ ਤੁਸੀਂ ਟਰੈਕਟਰ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਿਲਕੁਲ ਹੀ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਆ, ਸਾਰਾ ਓਰੀਜਨਲ ਆ, ਹਾਈ ਲੋ ਮੀਡੀਅਮ ਦੇ ਵਿੱਚ, 3 ਸਪੀਡ ਟੌਪ ਮਾਡਲ ਟਰੈਕਟਰ ਆ ਇਹ। ਚੱਲਿਆ ਹੈ ਜੀ 800 ਘੰਟਾ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ। ਪੰਜਾਬ ਨੰਬਰ ਆ, ਫਸਟ ਓਨਰ ਆ। ਮੂਹਰਲੇ ਟਾਇਰ ਜਹਾਜ਼ੀ ਲੱਗੇ ਹੋਏ ਆ। ਕਿਤੋਂ ਵੀ ਟਰੈਕਟਰ ਦੇ ਫਰਨਾਂ ਤੇ ਚਾਬੀ ਨਹੀਂ ਲੱਗੀ ਹੋਈ, ਸਾਰਾ ਓਰੀਜਨਲ ਟਰੈਕਟਰ ਆ। Punjab number, first owner. Show ਵਗੈਰਾ ਤੇ ਰੰਗ ਬਿਲਕੁਲ ਸਾਫ਼ ਪਿਆ, ਇੰਜਨ ਤੇ ਰੰਗ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਹੀ ਨਵਾਂ ਟਰੈਕਟਰ ਹੈ, ਕਿਤੇ ਰੰਗ ਪੇਂਟ ਨਹੀਂ ਹੋਇਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਟਾਇਰ ਮੂਹਰਲੇ ਜਹਾਜ਼ੀ ਆ, ਬਿਲਕੁਲ ਨਵੇਂ। ਬੈਟਰੀ ਵੀਰ ਨੇ ਬਾਹਰ ਕਢਵਾਈ ਹੋਈ ਆ, ਬਕਸਾ ਲੱਗਾ ਹੋਇਆ, ਬੰਪਰ ਲੱਗਾ ਹੋਇਆ, ਸਾਰਾ ਜਿਹੜਾ ਜੋ ਅਸੈਸਰੀ ਹੈ ਨਾਲ ਹੀ ਦਿੱਤੀ ਜਾਵੇਗੀ। ਜੇ ਗੱਲ ਕਰੀਏ ਏਰੀਏ ਦੀ, ਅੰਮ੍ਰਿਤਸਰ ਏਰੀਏ ਦੇ ਵਿੱਚ ਟਰੈਕਟਰ ਖੜਾ, 2022 ਮਾਡਲ ਟਰੈਕਟਰ ਆ। ਡਿਮਾਂਡ ਇਸ ਦੀ ਹੈ ਜੀ 7,90,000 ਰੁਪਇਆ, ਮੌਕੇ ਤੇ ਮਾਣ ਤਾਣ ਹੋ ਜਾਏਗਾ। ਵੀਰ ਦਾ ਮੋਬਾਈਲ ਨੰਬਰ ਨੋਟ ਕਰ ਲਓ ਜੀ, 81464 14797।